ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਕਿਰਪਾ ਵਰਸਾਈ ਆ। ਅੱਜ ਆਪਾਂ ਆਪਣੇ ਗ੍ਰਹਿ ਵਿਖੇ ਪ੍ਰਭਾਤ ਫੇਰੀ ਆਊਗੀ, ਪਹਿਲਾਂ ਸੁਖਮਨੀ ਸਾਹਿਬ ਜੀ ਦੇ ਜਾਪ ਹੋਣਗੇ ਤੇ ਹੁਣ ਅਸੀਂ ਆਪਣਾ ਪਿੰਡ ਦੇ ਗੁਰਦੁਆਰਾ ਸਾਹਿਬ ਚੱਲੇ ਆ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸਵਾਰੀ ਆਪਾਂ ਸਵਾਗਤ ਨਾਲ ਲੈ ਲਈਏ।
ਵਾਹਿਗੁਰੂ ਸਤਿਨਾਮ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ।
ਅੱਛਾ ਜੀ, ਆਪ ਜੀ ਦੀ ਬਖਸ਼ੀ ਹੋਈ ਬਾਣੀ ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ ਦੀ ਕਲਾ ਤੇਰੇ ਭਾਣੇ। ਪ੍ਰਭ ਪੂਰਨ ਪੈਜ ਰਖਾਈ। ਵਾਹਿਗੁਰੂ ਜੀ। ਵਾਹਿਗੁਰੂ ਜੀ। ਝਾਲਾਂਗੇ ਉਠ ਨਾਮ ਜਪ, ਨਿਸਬਾ ਸੁਰਿਆ ਰਾਧ। ਕਾਰਹ ਤੁਝੈ ਨਾ ਜੈ ਹਨਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ। ਟੋਡੀ ਮਹੱਲਾ ਪੰਜਵਾਂ। ਨਿੰਦਕ ਗੁਰ ਕਿਰਪਾ ਤੇ ਹਟਿਓ, ਪਾਰ ਬ੍ਰਹਮ ਪ੍ਰਭ ਭਏ ਦਇਆਲਾ। ਸਿਵ ਕੈ ਬਾਣ ਸਿਰ ਕਾਟਿਓ, ਨਿੰਦਕ ਗੁਰ ਕਿਰਪਾ ਤੇ ਹਟਿਓ, ਪਾਰ ਬ੍ਰਹਮ ਪ੍ਰਭ ਭਏ ਦਇਆਲਾ। ਸਿਵ ਕੈ ਬਾਣ ਸਿਰ ਕਾਟਿਓ। ਰਹਾਉ।
ਨਾਮ ਕਰਨ ਵਾਲੀ ਮਨ ਕਮਾ ਜਿਸ ਪੈਰ ਭਗਵਾਨ ਤੇ ਕੈ ਸੋਧ ਕਰੈ ਸੰਤਰ ਰਾਮ ਮਨ ਮਨ ਤਨ ਜਾਤ ਹੀ ਕੋ ਸਭ ਕਲਿਆਣ ਤੇ ਗੁਣ ਕਿਆ ਡਰੈ। ਜਾਗਤ ਹੋਇਆ ਬਹੁ ਜੈ ਸੁਖ ਕਾਮ ਕਾ ਦੀ ਭੀਤ ਮਨ ਹਰਿ ਨਾਮ ਸੁਨ ਪਾਪ ਮੁਰਾਰ ਜੀਵ ਹੋਇ ਸੋ ਸਦਾ ਸੰਤ ਨਾਮ ਸਰ ਕੈ ਸੰਤ ਘਾਟ ਰਤਨ ਭੇਟ ਹੋ ਨਿਹਾਲ ਸਰ ਕੈ ਸੰਤੋਖ ਹੈ ਸਰ ਕੈ ਸੰਤ ਹੈ। ਅੰਤ ਕੀ ਗੁਰ ਜੀਵੈ ਕੀ ਗੁਰ ਜੀਵੈ ਸੁਖਾਨ ਜੀਵੇ ਕੀ ਗੁਰ ਜਸ ਕੀ ਮਿਲ ਪ੍ਰਸਾਦ ਕੀ ਭਰਪੂਰ ਦੇ ਸੁਖ ਮਿਲ ਗਾਜ। ਸਾਚੇ ਤੇਰਾ ਸੋ ਦੇ ਦੂਰ ਰਾਤ ਉਤਰਿਆ ਭਰਪੂਰ ਨਾਮ ਤੇਰਾ ਨਾਮ ਦੇ ਮੈਂ ਜੀਵ ਕੋ ਰਾਜ ਵਾਜਨ ਜੀਵ ਨਵਾਜ ਕਾ ਜਿਤ ਸੁਨਾਇਆ ਵਾ ਚਿਤ ਪ੍ਰਸਾਦ ਰਹਿ ਸੁਖਾਵੈ ਜਪ ਮਿਲੈ ਸੀਤ ਦਾ ਕਾ ਲੇਖਾ ਨਾ ਜਾਣੈ ਜੀਵ ਕੀ ਗੁਰ ਕੀਆ। ਕਾਕਾ ਗੁਣ ਜਨ ਪ੍ਰਵਾਸ ਆਪਣੇ ਮਨ ਦਾ ਬਣਾਈ ਨਾਮ ਜੀਵੈ ਜੀ ਰਾਜ ਕਾ ਵਾਲਾ ਭਾਗ ਰਾਮ ਗੁਰੂ ਨਾਥ ਹਰ ਤੁਰਹੀ ਪਿਆ ਨਾ ਜੋ ਸੁ ਭਾਵੈ ਸੋਈ ਥੇ ਆਤਮ ਕਾ ਦੁਖੀ ਬੀੜ ਰੂਪ ਹੋ ਜਾਏ। ਸੰਤ ਕੇ ਦੁਖੀ ਕੋ ਦਰਗਹਿ ਮਿਲੈ ਸਜਾਇ ਦਾ ਦੁਖ ਸਦਾ ਕਾਕਾ ਦੁਖੀ ਨਾ ਮਰੈ ਨਾਮ ਜੀਵਾਈਐ। ਸੰਤ ਕੇ ਦੁਖੀ ਕੀ ਪੂਜਾ ਨ ਰਸਤਾ ਕਾ ਦੁਖ ਉਤਰੈ ਨ ਰਸਤਾ ਕਾ ਦੁਖ ਨਾ ਦੇਖੈ ਕੋਈ। ਜੈਸਾ ਭਾਵੈ ਤੈਸਾ ਕੋਈ ਹੋਇ ਜੈ ਤਿਸ ਨਾ ਮਿਲੈ ਕੋਈ ਨਾਮ ਜਾਣੈ ਸੱਚਾ ਸੋਈ। ਸਾਧ ਦਾਤਾ ਰਾਜ ਨ ਮੈਂ ਵੇਤਾਰ ਜਿਤੇ ਕਹੋ ਕੌਣ ਪੁਕਾਰ। ਆਤ ਪਾਸੀ ਆਤ ਵਾਰੀ ਉਤਾਰਾ ਗੁਰ ਵਾਰ ਮੈਂ ਪੈਰ ਕੋਈ ਹੈ ਜਨ ਸਮਾਲ ਕਾਫੀ ਆਤਮਾ ਸਮਾਲ। ਛਾੜ ਜਾਨ ਪਈ ਮਨਾ ਸਾਧ ਸੰਗ ਪਾਵੇ ਸਚ ਧਨਾ ਜੀ ਵਾਸੈ ਸੁਨਾਈ ਦੁਖ ਨਾਮ ਜਪ ਮਨ ਹੋਵਤ ਸੁਖ। ਚਿੰਤਾ ਜਾਇ ਮਿਟੈ ਅਹੰਕਾਰ ਤਿਸ ਜਨ ਕੋ ਕੋਈ ਤਿਸੇ ਧਰਮਈ ਕੋ ਠਾਉ। ਗੁਰ ਪ੍ਰਸਾਦ ਨਾਨਕ ਸੁਖ ਪਾਉ। ਵੇਦ ਪੁਰਾਨ ਵਿਆਪੀ ਰਾਮ ਸੰਗ ਰਚਨ ਜਿਨ ਜਾਤਾ ਤਿਸ ਕੀ ਏ ਰਹਿਤ। ਸਭ ਮਧ ਅਲਗ ਸੋ ਰਹੈ ਜੋ ਕਹਿਣਾ ਸੋ ਆਪੇ ਕਹੈ। ਆਗਿਆ ਆਵੇ ਆਗਿਆ ਜਾਈ ਨਾਨਕ ਜਾਂ ਪਾਵੈ ਤਾਂ ਲਈ ਸਮਾਈ। ਤਿਸੇ ਹੋਏ ਸੋ ਨਾਹੀ ਬੁਰਾ ਬੁਰੈ ਕਹੋ ਕਿਨੈ ਕਛ ਕਰਾ। ਆਪ ਭਲਾ ਕਰਤੂਤ ਅਤਿ ਨੀਕੀ ਆਪੇ ਜਾਣੈ ਆਪਣੇ ਜੀ ਕੀ। ਆਪ ਸਾਚ ਧਾਰੀ ਸਭ ਸਾਚ ਓਤ ਪੋਤ ਆਪਣ ਸੰਗ ਰਾਚ। ਤਾ ਕੀ ਗਤ ਮਿਤ ਕਹੀ ਨਾ ਜਾਏ ਦੂਤਰ ਹੋਏ ਤਾ ਸੋਝੀ ਆਏ। ਜਿਸਾ ਕੀਆ ਸਾ ਪ੍ਰਵਾਨ ਗੁਰ ਪ੍ਰਸਾਦ ਨਾਨਕ ਏਹੋ ਜਾਣ। ਜੋ ਜਾਣੈ ਤਿਸ ਸਦਾ ਸੁਖ ਹੋਏ ਆਪ ਮਿਲਾਈ ਲਏ ਸਭ ਸੋਏ। ਓ ਧਨਵੰਤ ਕੁਲਵੰਤ ਪਤਵੰਤ ਜੀਵਨ ਮੁਕਤ ਸੇ ਭਗਵੰਤ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਤਿਹੈ ਸੁਆਉ, ਜਨ ਕੋ ਸੰਗ ਤਿਤ ਆਵੈ ਨਾਉ।
ਭਾਗ ਉਹਨਾਂ ਦੇ ਜੀ ਜਿਨ੍ਹਾਂ ਦੇ ਘਰ ਸੰਗਤ ਪਰੌਣੀ ਆਈ।
ਆਦਿ ਪੁਰਖ ਮੁਕਤ ਕਰੈ ਸੰਸਾਰ, ਨਾਨਕ ਤੇ ਜਨ ਕੋ ਸਦਾ ਨਮਸਕਾਰ।
ਧੰਨ ਭਾਗ ਉਹਨਾਂ ਦੇ ਜੀ ਜਿਨ੍ਹਾਂ ਦੇ ਘਰ ਸੰਗਤ ਪਰੌਣੀ ਆਈ।
ਸ਼ਲੋਕ। ਪੂਰਾ ਸਭ ਆਰਾਧਿਆ, ਪੂਰਾ ਜਾ ਕਾ ਨਾਉ। ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਉ। ਅਸ਼ਟਪਦੀ। ਪੂਰੇ ਗੁਰ ਕਾ ਸੁਨੋ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਸਾਸ ਸਾਸ ਸਿਮਰਹੁ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਆਸ ਅਨਿਤ ਤਿਆਗੋ ਤਰੰਗ, ਸੰਤ ਜਨਾ ਕੀ ਧੂਰ ਮਨ ਮੰਗ। ਆਪ ਛੋੜ ਬੇਨਤੀ ਕਰੋ, ਸਾਧ ਸੰਗ ਅਗਨ ਸਾਗਰ ਕਰੋ। ਹਰ ਧਨ ਤੇ ਕਰ ਲੇਹੁ ਭੰਡਾਰ, ਨਾਨਕ ਗੁਰ ਪੂਰੇ ਨਮਸਕਾਰ। ਹੇ ਮੁਕੁਸਲ ਸਹਿਜ ਆਨੰਦ, ਸਾਧ ਸੰਗ ਭਜ ਪਰਮਾਨੰਦ। ਨਰਕ ਨਿਵਾਰੋ ਜਿਤ ਚਿਤਵ ਨਾਰਾਇਣ ਏਕ, ਏਕ ਰੂਪ ਜਾ ਕੇ ਰੰਗ ਅਨੇਕ। ਗੋਪਾਲ ਦਾਮੋਦਰ ਦੀਨ ਦਇਆਲ, ਦੁਖ ਭੰਜਨ ਪੂਰਨ ਕਿਰਪਾਲ। ਸਿਮਰ ਸਿਮਰ ਨਾਮ ਬਾਰੰਬਾਰ, ਮੈਂ ਤਾ ਕੀ ਗਤ ਹੋਏ। ਗੁਣ ਗੋਬਿੰਦ ਨਾਮ ਧੁਨ ਬਾਣੀ, ਸਿਮਰਿਤ ਸਾਸਤਰ ਵੇਦ ਬਖਾਣੀ। ਸਗਲ ਮਤਾਤ ਕੇਵਲ ਹਰ ਨਾਮ, ਗੋਬਿੰਦ ਭਗਤ ਕੈ ਮਨ ਵਿਸਰਾ। ਨਾਨਕ ਇਹ ਗੁਣ ਨਾਮ ਸੁਖ ਮਨੀ। ਦੂਖ ਰੋਗ ਬਿਨਸੇ ਭੈ ਭਰਮ, ਸਾਧ ਨਾਮ ਨਿਰਮਲ ਤਾ ਕੇ ਕਰਮ। ਸਭ ਤੇ ਊਚ ਤਾ ਕੀ ਸੋਭਾ ਬਣੀ, ਨਾਨਕ ਇਹ ਗੁਣ ਨਾਮ ਸੁਖ ਮਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਨਹੀਂ ਕਰ ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ, ਜਿਨ ਭੂਖਾਂ ਸਭ ਗਵਾਈਆਂ।
ਕਰ ਤੇਰਾ ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ ਜਿਨ ਭੂਖਾਂ ਸਭ। ਕਰ ਸਾਥ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ।
ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਵਿਟੋ, ਜਿਸ ਦੀਆਂ ਏ ਵਡਿਆਈਆਂ।
ਕੁਰਬਾਨ ਕੀਤਾ ਗੁਰ ਵਿਟੋ, ਜਿਸ ਦੀਆਂ ਏ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ।
ਕਹਿ ਨਾਨਕ
ਸਾਚਾ ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੂਰੇ। ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ। ਸੰਤ ਸਾਜਨ ਭਏ ਸਾਚੇ ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪੁਨੀਤ ਸਤਿਗੁਰ ਰਹਿਆ ਕਰ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ। ਗੁਰੂ ਦੇ ਅਮਰਦਾਸ ਰਾਮਦਾਸਾਂ ਹੋਈ ਸਹਾਇ ਦੀਆਂ ਹਰਗੋਬਿੰਦ ਸੁੰਦਰ ਸਿੰਘ ਰਾਏ ਦੀ ਧਰਤੀ ਤੇ ਕੇ ਆਏ ਹਾਂ। ਜਿਸ ਹੇਠਾਂ ਸਤਿਗੁਰੂ ਜਾਏ ਗੁਰੂ ਜਿਉ ਕਾਲ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਧੰਨ ਵਾਹਿਗੁਰੂ ਜੀ। ਸੁਕਰ ਮਲ ਗੁਰ ਸੇਵਿਆ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਧੰਨ ਵਾਹਿਗੁਰੂ ਜੀ। ਜੈਤਸਰੀ ਮਹਲਾ ਚੌਥਾ। ਜਿਨ ਹਰਿ ਹਿਰਦੈ ਨਾਮ ਨਾ ਵਸਿਓ, ਜਿਨ ਹਰਿ ਹਿਰਦੈ ਨਾਮ ਨਾ ਵਸਿਓ, ਤਿਨ ਰਾਤ ਕੀਜੈ ਰਲ ਬਾਂਝਾ।
ਬਿਨ ਸੁਣੀ ਰੇ ਵਿਚਰੈ ਬਿਨ ਨਾਵੈ, ਹੋਏ ਖਪ ਖਪ ਮੋਏ ਕਰਾਂਜਾ। ਮੇਰੇ ਤਨ ਜਪ ਰਾਮ ਨਾਮ ਹਰ ਮਾਂਝਾ। ਕਰ ਹਰ ਕਿਰਪਾਲ ਕਿਰਪਾ ਪ੍ਰਭ। ਉਹਨਾਂ ਦੇ ਪੁੱਤਰ ਪਰਿਵਾਰ ਦਵਿੰਦਰ ਸਿੰਘ ਜੀ, ਸਾਡੀ ਭੈਣ ਸੁਖਜੀਤ।
ਤੇਰੇ ਭਾਣੇ।
ਵਾਹਿਗੁਰੂ। ਇਧਰ ਆ ਜਾ, ਘੁੰਮ ਜਾ, ਐ ਘੁੰਮ ਜਾ ਬਾਹਰ। ਚਲੋ ਜੀ, ਸਤਿਨਾਮ ਵਾਹਿਗੁਰੂ। ਆ ਲੈ ਲਿਆ
ਸਤਿਨਾਮ ਸਤਿਨਾਮ ਵਾਹਿਗੁਰੂ, ਸਤਿਨਾਮ।
ਠੀਕ ਹੈ ਬੇਟਾ। ਵਾਹਿਗੁਰੂ ਸਤ ਜੀ, ਸਤਨਾਮ।
ਕੋਈ ਨਾ, ਦੇ ਦੂੰਗਾ।
ਤੇਰਾ ਤੇਰਾ ਤੋਲੇ ਲੱਕੜੀ ਨਾਨਕ ਦੀ, ਤੇਰਾ ਤੇਰਾ ਤੋਲੇ ਤੇਰਾ ਤੇਰਾ ਤੋਲੇ ਲੱਕੜੀ ਨਾਨਕ ਦੀ, ਤੇਰਾ ਤੇਰਾ ਤੋਲੇ ਲੱਕੜੀ ਨਾਨਕ ਦੀ, ਤੇਰਾ ਤੇਰਾ ਤੋਲੇ ਲੱਕੜੀ ਨਾਨਕ ਦੀ, ਤੇਰਾ ਤੇਰਾ ਤੋਲੇ। ਬੰਦਿਆ ਨਾਮ ਧਿਆ ਲੈ, ਉੱਠ ਕੇ ਬੰਦਿਆ ਨਾਮ ਧਿਆ ਲੈ, ਉੱਠ ਕੇ ਬੰਦਿਆ ਨਾਮ ਧਿਆ ਲੈ, ਉੱਠ ਕੇ ਬੰਦਿਆ ਨਾਮ ਧਿਆ ਲੈ। ਨਾਲ ਗੁਰਾਂ ਦੇ ਪ੍ਰੀਤਾਂ ਪਾ ਲੈ, ਨਾਲ ਗੁਰਾਂ ਦੇ ਪ੍ਰੀਤਾਂ ਪਾ ਲੈ। ਤੇ ਰਹਿਣ ਭੰਡਾਰੇ ਭਾਈ ਤੇਰੇ, ਸੰਗਤਾਂ ਬੁਲਾਉਣ ਵਾਲਿਆ। ਭੰਡਾਰੇ ਭਾਈ ਤੇਰੇ, ਸੰਗਤਾਂ ਬੁਲਾਉਣ ਵਾਲਿਆ। ਭਰੇ ਰਹਿਣ ਭੰਡਾਰੇ ਭਾਈ ਤੇਰੇ, ਸੰਗਤਾਂ ਬੁਲਾਉਣ ਵਾਲਿਆ।
ਭਰੇ ਰਹਿਣ ਭੰਡਾਰੇ ਭਾਈ ਤੇਰੇ, ਸੰਗਤਾਂ ਬੁਲਾਉਣ ਵਾਲਿਆ। ਭਰੇ ਰਹਿਣ ਭੰਡਾਰੇ ਵਾਲਿਆ, ਭਰੇ ਰਹਿਣ ਭੰਡਾਰੇ ਭਾਈ ਤੇਰੇ, ਸੰਗਤਾਂ ਬੁਲਾਉਣ ਵਾਲਿਆ। ਭਰੇ ਰਹਿਣ ਭੰਡਾਰੇ ਭਾਈ ਤੇਰੇ, ਸੰਗਤਾਂ ਤੇਰੇ ਤੜਕੇ। ਰਾਹੀ ਖੜ ਕੇ ਆਜਾ ਬਾਬਾ ਨਾਨਕਾ ਸਵੇਰੇ ਤੜਕੇ, ਆਜਾ ਬਾਬਾ ਨਾਨਕਾ ਸਵੇਰੇ ਤੜਕੇ। ਸੰਗਤਾਂ ਉਡੀਕਦੀਆਂ ਰਾਹੀ ਖੜ ਕੇ, ਰਾਹੀ ਖੜ ਕੇ, ਆਜਾ ਬਾਬਾ ਨਾਨਕਾ ਸਵੇਰੇ ਤੜਕੇ, ਆਜਾ ਬਾਬਾ ਨਾਨਕਾ ਸਵੇਰੇ ਤੜਕੇ। ਰਾਹਾਂ ਵਿੱਚ ਸਾਈਆਂ ਤੇਰੇ ਫੁੱਲ ਬਰਸਾਵਾਂਗੇ, ਰਾਹਾਂ ਵਿੱਚ ਸਾਈਆਂ ਤੇਰੇ ਫੁੱਲ ਬਰਸਾਵਾਂਗੇ। ਬਾਬਾ ਨਾਨਕ। ਜਨਮ ਮਰਨ ਦੇ ਮੁੱਕਣ ਝਮੇਲੇ, ਜਨਮ ਮਰਨ ਦੇ ਮੁੱਕਣ ਝਮੇਲੇ, ਨੇੜੇ ਸਾਨੂੰ ਰੱਖ ਚਰਨਾਂ ਦੇ ਨੇੜੇ, ਰੱਖ ਚਰਨਾਂ ਦੇ ਨੇੜੇ, ਸਾਨੂੰ ਰੱਖ ਚਰਨਾਂ ਦੇ ਨੇੜੇ।
ਜਗ ਸਵਾਨ ਹੋਵੇ ਸਵਾਨ ਹੋਵੇ ਪੁਕਾਰ ਜਨਾ ਨਾਨਕ ਲੋਕ ਨਾ ਜਾਵੈ ਸੁਖ ਆਵੈ ਸੁਖ ਕਰੇ ਗੁਰ ਭਾਈ ਲੋਟ ਨ ਆਵੈ ਵਰਤੋਂ ਜਾਈ। ਕਿਰਪਾ ਕਰਨੀ ਜੀ। ਭੰਡਾਰੇ ਖਜ਼ਾਨੇ ਭਰਪੂਰ ਕਰਨੇ ਚੜ੍ਹਦੇ।